ਮੇਰਾ ਨਾਮ ਸੁਖਦੇਵ ਸਿੰਘ ਆ। ਮੈਂ ਹਾਈਵੇ ਪੈਟਰੋਲਿੰਗ ਦੇ ਵਿੱਚ ਡਰਾਈਵਿੰਗ ਕਰਦਾ। ਸੁਪਰਵਾਈਜ਼ਰ ਸਾਹਿਬ ਤੇ ਮੇਰੇ ਆਪਣਾ ਹੈਲਪਰ ਗਾਰਡ ਮੇਰੇ ਨਾਲ ਨੇ। ਅਸੀਂ ਇੱਥੋਂ ਗੁਜ਼ਰ ਰਹੇ ਸੀ ਤੇ ਅਚਾਨਚੱਕ ਦੇਖਿਆ ਇੱਥੇ ਐਕਸੀਡੈਂਟ ਹੋਇਆ ਤੇ ਐਕਸੀਡੈਂਟ ਬਹੁਤ ਭਿਆਨਕ ਹੋਇਆ ਆ, ਪਰ ਫਿਰ ਵੀ ਉਸ ਟਰੱਕ ਵਾਲੇ ਦੀ ਬੜੀ ਮਿਹਰਬਾਨੀ ਹੈ ਜਿਹਨੇ ਇਹ ਸਾਰੀ ਫੈਮਿਲੀ ਨੂੰ ਬਚਾ ਲਿਆ। ਟਰੱਕ ਜਦੋਂ ਗੱਡੀ ਇਧਰੋਂ ਇਹਨਾਂ ਜਾਣਾ ਸੀ ਹੁਸ਼ਿਆਰਪੁਰ ਨੂੰ ਗੱਡੀ ਵਾਲਿਆਂ ਨੇ, ਤੇ ਇਹ ਗੱਡੀ ਉੱਪਰ ਚੜ੍ਹ ਕੇ ਫਿਰ ਬੈਕ ਜਾਣ ਡਈ ਸੀ, ਤੇ ਜੋ ਬੈਕ ਜਾ ਰਹੀ ਹੈ ਤੇ ਉਦੋਂ ਬਾਅਦ ਉਹ ਟਰੱਕ ਵਾਲਾ ਮਗਰੋਂ ਆ ਰਿਹਾ ਸੀ, ਉਹ ਕੋਈ ਸਪੀਡ ਵਿੱਚ ਸੀ। ਉਹਨੇ ਇਸ ਨੁੱਕਰ 'ਚ ਵੱਜਣ ਤੋਂ ਬਾਅਦ ਉਹਨੇ ਗੱਡੀ ਕੰਟਰੋਲ ਨਹੀਂ ਹੋਈ ਤਾਂ ਥੱਲੇ ਚਲ ਗਿਆ। ਉਹਨੂੰ ਥੋੜੀ ਸੱਟ ਬਚਾਉਂਦੇ ਬਚਾਉਂਦੇ ਇਹਨਾਂ ਦੀ, ਚਲੋ ਜਿੰਨਾ ਪਰਿਵਾਰ ਇਹਨਾਂ ਦਾ ਸਾਰਾ ਬਚ ਗਿਆ। ਤੇ ਇਹ ਆ ਕਿ ਗੱਡੀ ਦਾ ਨੁਕਸਾਨ ਹੋਇਆ, ਗੱਡੀ ਦੇ ਨੁਕਸਾਨ ਤੇ ਫਿਰ ਵੀ ਠੀਕ ਹੋ ਸਕਦਾ, ਜਿਹੜਾ ਪਰਿਵਾਰ ਦਾ ਨੁਕਸਾਨ ਹੋ ਜਾਂਦਾ ਕਿਸੇ ਦਾ, ਉਹ ਨਹੀਂ ਹੋਣਾ। ਇੱਕ ਡਰਾਈਵਰ ਨੇ ਬੜੀ ਆਪਣੇ ਆਪ ਨੂੰ ਉਹਨੇ ਖਤਰੇ 'ਚ ਪਾ ਲਿਆ, ਗੱਡੀ ਦਾ ਨੁਕਸਾਨ ਕਰ ਲਿਆ, ਆਪਣੇ ਆਪ ਨੂੰ ਸੱਟ ਲਵਾ ਲਈ ਏ, ਉਹਨੂੰ ਸੱਟ ਲੱਗੀ ਏ। 108 ਗੱਡੀ ਵਾਲੇ, ਐਂਬੂਲੈਂਸ ਵਾਲੇ ਉਹਨਾਂ ਨੂੰ ਲੈ ਗਏ ਆ, ਇਸ ਟਾਈਮ ਸ਼ਿਫਟ ਕਰ ਲਿਆ ਸਰਕਾਰੀ ਹਸਪੀਟਲ Gurdaspur 'ਚ, ਤੇ ਅੱਗੋਂ ਦੇਖੋ ਕਿੱਥੇ ਲੈ ਕੇ ਜਾਂਦੇ ਆ।
ਗੱਡੀ ਵਾਲੇ ਜਿਹੜੀ ਗੱਡੀ ਘੁਮਾਈ, ਕੋਈ ਹਾਈਵੇ ਤੋਂ ਘੁਮਾ ਤੀ, ਰੋਂਗ ਸਾਈਡ ਘੁਮਾ?
ਨਹੀਂ ਨਹੀਂ ਨਾ, ਘੁਮਾਈ ਨਹੀਂ, ਗੱਡੀ ਗਾਂਹ ਲੈ ਗਏ, ਇੱਥੋਂ ਬੈਕ ਲੈ ਕੇ ਜਾ ਰਹੇ ਸੀ।
ਬੈਕ ਲੈ ਕੇ ਆ।
ਬੈਕ ਹੀ ਮਗਰਲੀ ਨੁੱਕਰ ਹੀ ਲੱਗ ਗਈ ਹੈ, ਗੱਡੀ ਟੇਢੀ ਸੀ, ਗੱਡੀ ਨਾਲ ਵੱਜਣ ਕਰਕੇ ਇਹਨਾਂ ਦਾ ਆਇਆ ਹਾਦਸਾ।
ਡਰਾਈਵਰ ਦੀ ਕੰਡੀਸ਼ਨ ਆ, ਸੱਟਾਂ ਵਗੈਰਾ ਲੱਗੀਆਂ ਉਹਦੇ?
ਡਰਾਈਵਰ ਦੇ ਕਹਿਣ ਦੇ ਲੱਤ ਦੇ ਉੱਤੇ ਸੱਟ ਲੱਗੀ ਹੈ, ਕੁਝ ਛਾਤੀ ਨੂੰ ਦੱਬ ਲੱਗੀ ਹੈ ਤੇ ਕਮਰ ਦੇ ਹੈਗੀ ਥੋੜੀ ਚੋਟ ਲੱਗੀ ਹੈ। ਦੇਖੋ ਪਰਮਾਤਮਾ।